ਦਿਨੀਂ ਫਿਰੋਜ਼ਪੁਰ ਦੇ ਹਲਕਾ ਗੁਰੂਹਰਸਹਾਏ ਦੇ ਵਿੱਚ ਮਾਈਨਿੰਗ ਕਰਨ ਵਾਲਿਆਂ ਤੇ ਸ਼ਰੇਆਮ ਗੁੰਡਾਗਰਦੀ ਕਰਨ ਦੇ ਆਰੋਪ ਲੱਗੇ ਹਨ। ਦੱਸਦੇ ਕਿ ਇਸ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਆਰੋਪ ਲਗਾਏ ਗਏ ਸਨ ਕਿ ਮਿੱਟੀ ਦੀਆਂ ਟਰਾਲੀਆਂ ਲਗਾਉਣ ਨੂੰ ਲੈ ਕੇ ਝਗੜਾ ਹੋਇਆ ਅਤੇ ਮਾਈਨਿੰਗ ਵਾਲਿਆਂ ਦੇ ਵੱਲੋਂ ਗੁੰਡਾਗਰਦੀ ਕਰਦੇ ਹੋਏ ਔਰਤਾਂ ਦੇ ਕੱਪੜੇ ਤੱਕ ਪਾੜ ਦਿੱਤੇ ਗਏ। ਹੁਣ ਇਸ ਮਾਮਲੇ ਦੇ ਵਿੱਚ ਦੂਸਰੀ ਧਿਰ ਮਾਈਨਿੰਗ ਵਾਲੇ ਹੀ ਸਾਹਮਣੇ ਆਏ ਨੇ। ਗੱਲਬਾਤ ਦੇ ਦੌਰਾਨ ਉਹਨਾਂ ਕਿਹਾ ਹੈ ਕਿ ਬੱਚੇ ਕੁਸ਼ਤੀ ਅਖਾੜੇ ਦੇ ਲਈ ਮਿੱਟੀ ਲੈਣ ਦੇ ਲਈ ਗਏ ਸਨ। ਉਹਨਾਂ ਰਸਤੇ ਦੇ ਵਿੱਚ ਔਰ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਵੱਲੋਂ ਰੋਕਿਆ ਗਿਆ ਅਤੇ ਅੰਦਰ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ। ਉਥੇ ਚੱਲ ਕੇ ਜਿਹੜਾ ਹੈ ਚਕਲੇ ਵਰਗੇ ਗਲਤ ਕੰਮ ਹੁੰਦੇ ਸਨ। ਬੱਚਿਆਂ ਦੇ ਵੱਲੋਂ ਮਨਾ ਕਰਨ ਤੇ ਉਕਤ ਔਰਤਾਂ ਨੇ ਝਗੜਾ ਕਰਨਾ ਸ਼ੁਰੂ ਕੀਤਾ, ਹੱਥੋਪਾਈ ਕੀਤੀ ਅਤੇ ਝੂਠੇ ਆਰੋਪ ਲਗਾ ਕੇ ਹਸਪਤਾਲ 'ਚ ਦਾਖਲ ਹੋ ਗਏ। ਜਦੋਂ ਇਸ ਮਾਮਲੇ ਬਾਰੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਇਆ ਗਿਆ ਤਾਂ ਜਾਂਚ ਦੇ ਦੌਰਾਨ ਪਤਾ ਲੱਗਿਆ ਕਿ ਔਰਤਾਂ ਅਸਲ ਦੇ ਵਿੱਚ ਗਲਤ ਸਨ ਅਤੇ ਇਹਨਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਹਾਂਜੀ, ਕੀ ਮਾਮਲਾ ਸੀ, ਕੀ ਹੋਇਆ?
ਵੀਰ ਜੀ, ਬੱਚਿਆਂ ਨੂੰ ਨਾ ਇੱਥੇ ਨਾ ਕੁਸ਼ਤੀ ਅਖਾੜੇ ਵਾਸਤੇ ਮਿੱਟੀ ਦੀ ਲੋੜ ਸੀ ਜੀ। ਬੱਚੇ ਗਏ ਨੇ ਜੀ ਮੱਘਰ ਸਿੰਘ ਵਾਲੀ ਬਸਤੀ ਜੀ, ਤੇ ਮੈਨੂੰ ਉਹਨਾਂ ਨੇ ਕਿਹਾ ਜੀ ਸਾਨੂੰ ਮਿੱਟੀ ਚਾਹੀਦੀ, ਨਾਲ ਟਰਾਲੀਆਂ ਸਾਨੂੰ ਦਿਓ ਵੀ ਸੇਵਾ ਵਾਸਤੇ, ਸਾਡੇ ਕੋਲ ਨਾ ਖਰਚਾ ਪਾਣੀ ਵੀ ਬੱਚੇ ਵਿਚਾਰੇ ਆਪਦਾ ਮਸਾਂ ਚਲਾਉਂਦੇ ਨੇ ਜੀ। ਅਸੀਂ ਟਰਾਲੀਆਂ ਵੀ ਮੰਗ ਕੇ ਦਿੱਤੀਆਂ ਇਹਨਾਂ ਨੂੰ ਤੇ ਮਿੱਟੀ ਵੀ ਉੱਥੋਂ ਭਰਵਾ ਕੇ ਦਿੱਤੀ ਜੀ ਬੱਚਿਆਂ ਨੂੰ। ਬੱਚੇ ਜਦੋਂ ਲੈ ਕੇ ਆ ਰਹੇ ਸੀ ਤੇ ਮੱਘਰ ਵਾਲੇ ਬਸਤੀ ਦੇ ਉਰਲੇ ਪਾਸੇ ਨਾ ਜੀ ਇੱਕ ਚਕਲੇ ਦਾ ਕੰਮ ਚੱਲਦਾ ਜੀ, ਬਹੁਤ ਗਲਤ ਅਨਸਰ, ਗਲਤ ਕੰਮ ਸਾਰੇ ਚੱਲਦੇ ਨੇ ਜੀ ਉੱਥੇ, ਸਾਰੇ ਸ਼ਹਿਰ ਨੂੰ ਪਤਾ ਹੈ ਜੀ, ਸਾਰੇ ਇਲਾਕੇ ਨੂੰ ਪਤਾ ਹੈ।
ਕੌਣ ਚਲਾਉਂਦਾ ਹੈ?
ਇੱਕ ਲੇਡੀਜ਼ ਹੈ ਜੀ, ਉਹ ਚਲਾਉਂਦੀ ਹੈ ਜੀ। ਸਾਨੂੰ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ ਹੈ ਜੀ। ਚਲਾਉਂਦੀ ਉਹਨੇ ਨਾਲ ਬੱਚੇ ਵੇਖ ਕੇ ਵੀ ਬਾਹਰ ਦੇ ਬੱਚੇ ਨੇ ਜੀ, ਉਹਨਾਂ ਨੇ ਨਾਲ ਲੁੱਟ ਖੋਹ ਦਾ ਕੰਮ ਵੀ ਬੜਾ ਚੱਲਦਾ ਜੀ ਉੱਥੇ, ਚਿੱਟੇ ਦਾ ਕੰਮ ਚੱਲਦਾ, ਲੁੱਟ ਖੋਹ ਦਾ ਚੱਲਦਾ। ਉਹ ਬੱਚੇ ਨਵੇਂ ਵੇਖ ਕੇ ਵੀ ਪਤਾ ਨਹੀਂ ਕੌਣ ਹੈਗੇ, ਲੁੱਟ ਖੋਹ ਦੀ ਵਾਰਦਾਤ 'ਚ ਉਹਨਾਂ ਦੇ ਅੱਗੇ ਖੜੇ ਹੋ ਕੇ ਟਰੈਕਟਰ ਦੇ ਆ ਕੇ ਉੱਥੇ ਜੀ ਕਾਫੀ ਰੌਲਾ ਪੈ ਗਿਆ। ਬੱਚਿਆਂ ਨੂੰ ਕਹਿੰਦੇ ਅੰਦਰ ਆਓ, ਬੱਚੇ ਅੰਦਰ ਨਹੀਂ ਗਏ ਜੀ। ਉਹਨਾਂ ਨੇ ਕਾਫੀ ਥੱਲੇ ਖਿੱਚਿਆ ਬੱਚਾ, ਬੱਚੇ ਨਹੀਂ ਗਏ। ਬੱਚਿਆਂ ਨੇ ਸਾਨੂੰ ਫੋਨ ਕੀਤਾ ਜੀ ਇੱਥੇ ਕੋਈ ਲੇਡੀਜ਼ ਨੇ ਸਾਨੂੰ ਅੰਦਰ ਖਿੱਚਦੀਆਂ ਨੇ ਜੀ। ਅਸੀਂ ਉੱਥੇ ਆਏ ਜੀ, ਬੱਚਿਆਂ ਦੇ ਗਲ ਪੈ ਗਏ ਜੀ, ਸਾਡੇ ਗਲ ਪੈ ਗਏ ਜੀ, ਸਾਡੇ ਅੰਦਰ ਵੜ ਗਏ ਜੀ। ਬੱਚੇ ਪਹਿਲਵਾਨ ਸਪੋਰਟਸਮੈਨ ਬੱਚੇ ਨੇ ਜੀ, ਕੋਈ ਬੱਚੇ ਵਿਚਾਰਾ ਇੰਟਰਨੈਸ਼ਨਲ, ਕੋਈ ਨੈਸ਼ਨਲ ਲੈਵਲ ਦਾ ਪ- ਪਹਿਲਵਾਨ ਹੈ ਜੀ। ਬੱਚੇ ਨਹੀਂ ਕੋਈ, ਬੱਚਿਆਂ ਨੇ ਸਾਨੂੰ ਫੋਨ ਕੀਤਾ, ਅਸੀਂ ਉੱਥੇ ਗਏ ਜੀ, ਬੱਚਿਆਂ ਦੇ ਗਲ ਪੈ ਗਈਆਂ, ਕੁਹਾੜੀਆਂ ਚੱਕ ਲਈਆਂ, ਬੱਚਿਆਂ ਨੇ ਮਾਰਨ ਲੱਗੇ ਜੀ, ਅਸੀਂ ਫੜ ਲਿਆ, ਮੇਰੀ ਬਾਂਹ ਤੇ ਮਾਰਤੀ ਜੀ। ਇਸ ਤਰ੍ਹਾਂ ਦੇ ਉੱਥੇ ਗਲਤ ਕੰਮ ਚੱਲਦਾ ਹੈ ਜੀ।
ਔਰ ਪ੍ਰਸ਼ਾਸਨ ਦਾ ਵੀ ਦਿਲੋਂ ਤਹਿ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅਸਲ ਸੱਚਾਈ ਦਾ ਸਾਥ ਦਿੱਤਾ ਹੈ। ਇੱਕ ਸਾਈਡ ਤੇ ਸਪੋਰਟਸ ਬੱਚੇ ਆ ਜੀ, ਇੱਕ ਪਾਸੇ ਨਸ਼ਾ ਤਸਕਰ ਨੇ ਔਰ ਮਾੜੇ ਅਨਸਰ ਨੇ। ਮਾੜੇ ਅਨਸਰਾਂ ਦਾ ਲੋਕ ਸਾਥ ਨਹੀਂ ਦੇਣਗੇ। ਜਦੋਂ ਆਹ ਵਾਲੀ ਸਾਡੀ ਪ੍ਰੈਸ ਕਾਨਫਰੰਸ ਹੁਣ ਲੋਕਾਂ ਤੱਕ ਜਾਊਗੀ, ਅਸਲ ਸੱਚਾਈ ਪਤਾ ਲੱਗੂਗੀ, ਲੋਕ ਸੱਚ ਦੀ ਆਵਾਜ਼ ਦੇ ਨਾਲ ਹੀ ਖੜਨਗੇ। ਜਿਹੜੇ ਉਹ ਲੋਕ ਨੇ ਸਾਨੂੰ ਸਾਡੇ ਜਿਹੜੇ ਸੱਜਣਾ ਨੇ ਹੁਣ ਦੱਸਿਆ ਵੀ ਸਾਨੂੰ ਪਹਿਲਾਂ ਉਹਦੇ ਬਾਰੇ ਨਹੀਂ ਪਤਾ ਸੀਗਾ ਵੀ ਉਹ ਜਨਾਨੀ ਕੌਣ ਹੈ ਜਾਂ ਕੌਣ ਨਹੀਂ, ਅਸੀਂ ਨਹੀਂ ਉਹਨੂੰ ਜਾਣਦੇ ਸੀਗੇ। ਭਾਈ ਸਾਹਿਬ ਦਾ ਖੇਤ ਨਾਲ ਹੈ, ਨਾ ਤੇ ਇਹਨਾਂ ਦਾ ਉਹਨਾਂ ਨਾਲ ਕੋਈ ਪਹਿਲਾਂ ਤੋਂ ਰੌਲਾ ਸੀਗਾ। ਇਹ ਵੀ ਸਿਰਫ ਅਸੀਂ ਮਿੱਟੀ ਪਾਉਣੀ ਸੀ ਅਖਾੜੇ ਦੇ ਵਿੱਚ। ਸੰਗਤ ਬਹੁਤ ਵਧੀਆ ਕੰਮ ਕਰਦੇ ਨੇ, ਸਰਕਾਰ ਤੋਂ ਸਾਨੂੰ ਬਾਅਦ ਚ ਕੋਈ ਮਿਲਦਾ ਤੇ ਇਹਨਾਂ ਨੂੰ ਇਹਨਾਂ ਨੂੰ ਮਾੜਾ ਜਿਹਾ ਪਤਾ ਲੱਗਦਾ ਨਾ ਵੀ ਭਲਵਾਨਾਂ ਨੂੰ ਆਹ ਦਿੱਕਤ ਹੈ ਤੇ ਪਹਿਲਾਂ ਖੜੇ ਹੋ ਜਾਂਦੇ ਨੇ। ਇੱਕ ਸਮਾਜ ਸੇਵੀ ਲਾ ਲਈਏ ਤੇ ਇੱਕ ਸਪੋਰਟਸ ਦੇ ਨਾਲ ਵਧੀਆ ਜੁੜੇ ਹੋਏ ਨੇ ਵੀ ਕੰਮ ਵਧੀਆ ਕਰਦੇ ਆ। ਤੇ ਮਿੱਟੀ ਲੈਣ ਗਏ ਸੀਗੇ ਤੇ ਮਿੱਟੀ ਜਦੋਂ ਲੈ ਕੇ ਆਂਦੇ ਪਏ ਸੀਗੇ, ਉੱਥੇ ਇਨਸੀਡੈਂਟ ਉਹ ਮੈਡਮ ਜਿਹੜੀ ਸੀ ਜਨਾਨੀ, ਉਹਨੇ ਪਹਿਲਾਂ ਪਲਾਨ ਕੀਤਾ ਹੋਇਆ ਸੀਗਾ ਵੀ ਕੋਈ ਆਪਦੇ ਮਨਸ਼ਾ ਹੈਗੀ ਸੀ ਉਹਦੇ ਵਿੱਚ ਲੁੱਟ ਖੋਹ ਦੀ ਜਾਂ ਹੋਰ ਪੈਸਿਆਂ ਦੀ, ਜੋ ਸਾਨੂੰ ਪਤਾ ਲੱਗਦਾ ਵੀ ਉਹ ਲੜਾਈ ਧੰਦਾ ਕਰਕੇ ਖੁਦ ਗਲਤ ਕੰਮ ਕਰਕੇ ਬਾਅਦ ਵਿੱਚ ਲੋਕਾਂ ਤੋਂ ਪੈਸੇ ਹੇਠਦੀ ਹੈ।
ਜੋ ਸਾਡਾ ਸਿਸਟਮ ਇੱਥੇ ਚੱਲ ਰਿਹਾ ਵਧੀਆ ਸਪੋਰਟਸ ਦਾ, ਮੈਂ ਲੋਕਾਂ ਨੂੰ ਔਰ ਸਾਰੇ ਪ੍ਰਸ਼ਾਸਨ ਨੂੰ ਇਹੀ ਦਰਖਾਸਤ ਕਰਦਾ ਵੀ ਸੱਚ ਦੇ ਨਾਲ ਖੜੋ, ਸਾਡੇ ਪਹਿਲਵਾਨਾਂ ਨਾਲ ਖੜੋ। ਅਸੀਂ ਇਹਨਾਂ ਬੱਚਿਆਂ ਨੂੰ ਬੜਾ ਵਧੀਆ ਅੱਗੇ ਲੈ ਕੇ ਜਾਂਦੇ ਪਏ ਹਾਂ।